ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ।
ਆਪਾਂ ਕਰ ਰਹੇ ਹਾਂ ਜੀ ਟਰੈਕਿੰਗ, ਜਾਂ ਕਹਿ ਦਈਏ ਆਪਾਂ ਜਾ ਰਹੇ ਹਾਂ ਪਸ਼ੂਕੋਟ ਦੇਵਤਾ ਦੇ ਮੰਦਿਰ। ਪੋਲਿੰਗ ਤੋਂ ਆ ਰਸਤਾ ਆਉਂਦਾ ਹੈ ਤੇ ਸਾਨੂੰ ਰਸਤੇ 'ਚ ਮਿਲ ਗਿਆ ਇੱਕ ਸਾਥੀ। ਜਿਹੜਾ ਸਾਥੀ ਹੈਗਾ ਉਹ ਸਾਡਾ ਹੈ ਚੰਪਾ ਦੇਵੀ ਜੀ, ਪੋਲਿੰਗ ਦੇ ਆ ਇਹ, ਤੇ ਬੁਜਲਿੰਗ ਇਹਨਾਂ ਦੇ ਮਾਇਕੇ ਹੈ। ਤੇ ਗੱਲਾਂ ਬਾਤਾਂ ਕਰਨ ਲੱਗ ਗਏ ਸਾਡੇ ਨਾਲ ਤੇ ਸੁਣਾਈਆਂ ਸਾਨੂੰ ਗੱਲਾਂ ਬਾਤਾਂ ਵੀ ਭਾਈ ਮੈਂ ਲੱਕੜ ਲੈਣ ਜਾ ਰਹੀ ਹਾਂ, ਲੱਕੜੀ ਲੈਣੇ ਜਾ ਰਹੀ। ਚਲੋ ਆਗੇ ਬੜੋ ਸਾਥੀ। ਹਾਂ, ਸਾਦੀ ਜ਼ਿੰਦਗੀ ਇਹਨਾਂ ਦੀ, ਜਿਹੋ ਜਿਹੀਆਂ ਇਹਨਾਂ ਦੀ ਗੱਲਾਂ ਤੋਂ ਪਤਾ ਲੱਗਦਾ, ਜਿਵੇਂ ਜਿਵੇਂ ਗੱਲ ਕਰਦੀ ਬੇਬੇ। ਚਾਲੀ ਪੰਤਾਲੀ ਸਾਲ ਹੋ ਗਿਆ ਵਿਆਹ ਹੋਏ ਨੂੰ ਤੇ ਇੱਕ ਮੁੰਡਾ ਹੈ, ਤੇ ਮੁੰਡਾ ਵੀ ਖੇਤੀਬਾੜੀ ਜਾਂ ਮਾੜਾ ਮੋਟਾ ਕੰਮ ਕਰਦਾ ਹੈਗਾ। ਚਾਰ ਕੁੜੀਆਂ ਹੋਈਆਂ ਸੀਗੀਆਂ, ਉਹਨਾਂ ਤੋਂ ਬਾਅਦ ਇੱਕ ਮੁੰਡਾ ਪੈਦਾ ਹੋਇਆ ਸੀਗਾ। ਪੋਤੇ ਨੂੰ ਇਹਨਾਂ ਨੇ ਪੜ੍ਹਾਉਣ ਲਾਇਆ ਹੈਗਾ ਲੋਹਾਰਡੀ 'ਚ। ਹਾਲਾਂਕਿ ਇੱਥੇ ਸਕੂਲ ਹੈਗਾ ਪੋਲਿੰਗ ਦੇ ਵਿੱਚ, ਪਰ ਕਹਿੰਦੇ ਵੀ ਇੱਕੋ ਮਾਸਟਰ ਹੈ, ਉਹ ਮਾਸਟਰ ਵੀ ਸਰਕਾਰੀ ਪੜ੍ਹਾਉਣ ਦੀ ਬਜਾਏ ਟਿਊਸ਼ਨ ਪੜ੍ਹਾਉਂਦਾ ਜਾਂ ਹੋ ਸਕਦਾ ਪ੍ਰਾਈਵੇਟ ਪੜ੍ਹਾਉਂਦਾ ਹੋਵੇ। ਇਹਨਾਂ ਦੇ ਕਹਿਣ ਦਾ ਭਾਵ ਪ੍ਰਾਈਵੇਟ ਪੜ੍ਹਾਉਂਦਾ, ਸੌ ਦੋ ਸੌ ਫੀਸ ਲੈ ਕੇ, ਉਹ ਟਿਊਸ਼ਨ ਹੀ ਹੋਊਗੀ ਤੇ ਪੜ੍ਹਾਈ ਨਹੀਂ ਹੈਗੀ ਵਧੀਆ ਮਤਲਬ। ਸੋ ਕਾਫੀ ਮਤਲਬ ਆਪਾਂ ਜੇ ਹੁਣ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਸਮੱਸਿਆਵਾਂ ਨਾਲ ਹਰ ਇੱਕ ਇਲਾਕਾ ਜੂਝਦਾ, ਹਰੇਕ ਇਲਾਕੇ ਦੀਆਂ ਆਉਂਦੀਆਂ ਦੀਆਂ ਸਮੱਸਿਆਵਾਂ, ਠੀਕ ਹੈ। ਪਰ ਇਹ ਦੇਖੋ ਵੀ ਇਹਨਾਂ ਨੇ ਰੋਜ਼ ਬੱਕਰੀਆਂ ਵਾਸਤੇ ਜਿਹੜੇ ਹੈਗੇ ਆ ਪੱਤੇ ਤੇ ਲੱਕੜ ਉਹ ਲੈ ਕੇ ਲੈ ਕੇ ਜਾਣੀ ਹੈ। ਇੱਕ ਡੰਗ ਨਾਗਾ ਪਾ ਕੇ ਚੱਲ ਆ ਜਾਂਦੇ, ਕਦੇ ਕਦੇ ਰੋਜ਼ ਆ ਜਾਂਦੇ ਆ। ਸੋ ਇਹ ਹਲਕਾ ਹਲਕਾ ਜਿਹੜਾ ਹੈਗਾ ਅਸੀਂ ਰਾਹ ਮੁਕਾ ਰਹੇ ਹਾਂ ਤੇ ਇੱਧਰੋਂ ਆਹ ਜਿਹੜਾ ਹੈਗਾ ਇੱਕ ਪਾਣੀ ਦਾ ਵਹਾਅ ਹੈ ਬਰਫਾਂ ਵਾਲਾ, ਉਹ ਵਹਿ ਰਿਹਾ ਥੱਲੇ। ਥੋੜ੍ਹਾ ਜਿਹਾ ਹੋਰ ਖੁੱਲ੍ਹ ਗਿਆ, ਜਿਹੜਾ ਘਾਟੀ ਹੈ ਥੋੜ੍ਹੀ ਜਿਹੀ ਹੋਰ ਖੁੱਲ੍ਹ ਗਈ। ਤੇ ਆਹ ਜਿਹੜਾ ਪਾਣੀ ਦਾ ਵਹਾਅ ਇਹ ਲੰਮਾ ਡੱਗ, ਲੰਮਾ ਡੱਗ, ਇਹਦੇ ਵਿੱਚ ਦੋ ਤਿੰਨ ਨਾਲੇ ਹੋਰ ਪੈਂਦੇ ਆ ਉੱਤੋਂ, ਯਾਨੀ ਕਿ ਉਹੀ ਉੱਪਰ ਬਰਫੀਲੇ ਪਹਾੜ ਹੈ ਤੇ ਉਹ ਬਰਫੀਲੇ ਪਹਾੜਾਂ ਤੋਂ ਬਰਫ਼ ਖੁਰ ਖੁਰ ਕੇ ਥੱਲੇ ਆਉਂਦੀ ਹੈ। ਤੇ ਅਸੀਂ ਆਹ ਰਸਤਾ ਫੜਿਆ, ਉਹ ਪੁਲ ਵਾਲਾ ਰਸਤਾ ਵੀ ਸੀ, ਪਰ ਆਂਟੀ ਕਹਿੰਦੇ ਵੀ ਉਹ ਰਸਤਾ ਥੋੜ੍ਹਾ ਤੰਗ ਤਕਲੀਫ ਵਾਲਾ ਹੈ, ਮਤਲਬ ਤੁਸੀਂ ਤੰਗ ਹੋਵੋਗੇ, ਯਾਨੀ ਕਿ ਸਿੱਧਾ ਹੀ ਆ ਉਹ, ਸਟੀਪ ਹੈ। ਸੋ ਇਹ ਹਲਕੀ ਹਲਕੀ ਚੜ੍ਹਾਈ ਵਾਲਾ ਹੈ। ਉੱਥੇ ਅੱਗੇ ਇੱਕ ਪੁਲ ਹੈ, ਉਸ ਪੁਲ ਤੋਂ ਖੱਬੇ ਹੋ ਕੇ ਇਹਦੇ ਮਗਰਲੇ ਪਾਸੇ ਪਸ਼ੂਕੋਟ ਦੇਵਤਾ ਦਾ ਮੰਦਿਰ ਤੇ ਘਾਹ ਦਾ ਮੈਦਾਨ ਹੈ। ਉੱਥੇ ਜਾ ਕੇ ਵੇਹਣੇ ਆ ਕੀ ਗੱਲਬਾਤ ਬਣਦੀ ਹੈ। ਸੋ ਆਹ ਪਾਣੀ ਹੈ ਜਿਹੜਾ ਤੁਸੀਂ ਦੇਖੋਗੇ ਬਿਲਕੁਲ ਸਾਫ਼ ਐਨ ਬਰਫਾਂ ਵਾਲਾ ਲੱਗਦਾ ਹੈ।
ऊपर जाएंगे, ऊपर वहाँ से लकड़ी वगैरह लेंगे।
हाँ जी। हाँ जी।
ਚਲੋ ਜੀ, ਬੇਬੇ ਕਹਿੰਦੀ ਇੱਧਰ ਜਾਣਾ ਹੈ। ਠੀਕ ਹੈ ਜੀ।
अच्छा जी।
ਧੌਲਾਧਾਰ ਰੇਂਜ ਹੈ ਜੀ ਇਹ। Welcome to the land of Himalayan Monal, Dhauladhar Wildlife Sanctuary. Monal ਆ ਪੰਛੀ ਇਹਨਾਂ ਦਾ, ਤੇ ਜਿਹੜਾ ਕਿ ਖੁਰਚਦੀਆਂ ਆਉਂਦੀਆਂ ਵਿਚਾਰੇ ਦੀ ਗਰਦਨ, ਉਹ ਸਾਹਮਣੇ ਚਰਾਂਦਾ ਇਹਨਾਂ ਦੀਆਂ, ਚਰੀ ਜਾਂਦੇ ਆ। ਤੇ ਵਾਦੀ ਹੈ ਜਿਹੜੀ ਜਾਂ ਘਾਟੀ ਹੈ, ਉਹ ਇਦਾਂ ਦੀ ਬਣ ਗਈ ਹੈ। ਬੱਚੇ ਵੀ ਆ ਰਹੇ ਆ। ਅੱਜ ਛੁੱਟੀ ਹੈ ਪਰਸ਼ੂਰਾਮ ਜਯੰਤੀ ਦੀ, छुट्टी मना रहे हैं।
आराम से
आराम से जाएंगे, कोई डर फिर क्या हो गया सांप है तो ये भी तो आए हैं।
छोटा जैसा है, बड़ा एक।
रस, रास्ते पे है। चलो कोई बात नहीं, छुट्टी है आज आपको, ठीक है। डरा दिया आपने मैडम को। चलो मैडम, सांप है इस। ਉਹ ਦੇਖੋ ਜੀ, ਤੇ ਗੋਹੇ ਤੇ ਮੇਂਗਣਾ ਦੀ ਜਿਹੜੀ ਹੈਗੀ ਆ ਰਹਿੰਦ ਖੂੰਹਦ ਦੱਸਦੀ ਆ ਵੀ ਇੱਥੇ ਜਿਹੜੇ ਹੈਗੇ ਆ ਬੱਕਰਵਾਲ ਜਾਂ ਪਹਾੜੀ ਲੋਕ ਆਪਦੇ ਮਾਲ ਨੂੰ ਲਿਆਉਂਦੇ ਆ ਤੇ ਮਾਲ ਚਰਾ ਕੇ ਉਹ ਇੱਥੇ ਇਹਨਾਂ ਦੀ ਜਗ੍ਹਾ ਵੀ ਬਣਾਈ ਵੀ ਆ, ਥੋੜ੍ਹੀ ਛੰਨ ਪਾਈ ਵੀ ਆ ਤੇ ਇੱਥੇ ਬੈਠਦੇ ਕਰਦੇ ਆ। ਤੇ ਆਹ ਦਰਖਤ ਆ ਜਿਹੜਾ ਆਮ ਹੀ ਕਸ਼ਮੀਰ ਵਿੱਚ ਵੀ ਜਦੋਂ ਤੁਸੀਂ ਜਾਂਦੇ ਹੋ ਤਾਂ ਚਰਵਾਹੇ ਜਿਹੜੇ ਹੈਗੇ ਆ ਲੱਕੜ ਦੇ ਖੁੰਡ ਨੂੰ ਅੰਦਰੋਂ ਖੋਖਲਾ ਕਰਕੇ ਤੇ ਅੱਗ ਬਾਲ ਲੈਂਦੇ ਆ, ਆ ਅੱਗ ਲਾਉਣੀ ਸ਼ੁਰੂ ਕਰ ਦਿੰਦੇ, ਇੱਥੇ ਉਹ ਆਪਦਾ ਸੇਕਣ ਦਾ ਪ੍ਰਬੰਧ ਕਰ ਲੈਂਦੇ ਆ। ਤੇ ਆਹ ਸਾਡੀ ਜਿਹੜੀ ਹੈਗੀ ਹੈ ਜੀ ਇੰਨੀ ਕੁ ਟਰੈਕਿੰਗ ਅੱਜ ਦੀ। ਗਾਂਹ ਸਾਨੂੰ ਜਵਾਕਾਂ ਨੇ ਡਰਾਤਾ ਵੀ ਉੱਥੇ ਇੱਕ ਸੱਪ ਹੈ ਤੇ ਮੈਡਮ ਕਹਿੰਦੇ ਵੀ ਨਹੀਂ ਜਾਣਾ। ਇਹ ਤਾਂ ਹੁਣ ਮੈਡਮ ਦੱਸਣਗੇ ਵੀ ਮੈਡਮ ਕਹਿੰਦੇ ਸੀ ਕਿ ਮੈਂ ਕਹਿੰਦਾ ਸੀ, ਪਰ ਸੋਹਣਾ ਬਹੁਤ ਹੈ। ਜੇ ਕਿਸੇ ਨੇ ਪੋਲਿੰਗ ਤੱਕ ਆਉਣਾ ਹੈ ਤੇ ਪੋਲਿੰਗ ਤੋਂ ਗਾਂਹ ਇੰਨੀ ਕੁ ਟਰੈਕਿੰਗ, ਗਾਂਹ ਇੱਥੇ ਆਹ ਮੈਦਾਨ ਆ ਉੱਪਰ ਘਾਹ ਦਾ, ਇੱਥੇ ਜਾ ਕੇ ਹੋਰ ਵੀ ਨਜ਼ਾਰਾ ਦੇਖਿਆ ਜਾ ਸਕਦਾ। ਪਾਣੀ ਦੀ ਕਲਕਲ, ਉਛਲ ਉਛਲ ਤੇ ਹਵਾ ਦੀ ਛਾਂ ਛਾਂ, ਇਹ ਤੁਹਾਨੂੰ ਵਾਕਈ ਹੀ ਸਕੂਨ, ਦਿਲ ਨੂੰ ਜਿਹੜਾ ਸਕੂਨ ਦੇਊਗੀ। ਪਹਾੜਾਂ ਦੇ ਮੌਸਮ ਨੂੰ ਤੁਸੀਂ ਕਿਆਸ ਨਹੀਂ ਸਕਦੇਗੇ। ਤੇ ਸੁਬਾਹ ਵਧੀਆ ਧੁੱਪ ਨਿਕਲੀ ਹੋਈ ਸੀ ਤੇ ਮੌਸਮ ਸਾਫ਼ ਸੀ, ਤੇ ਹੁਣ ਵਾਪਸ ਆਉਂਦਿਆਂ ਨੂੰ ਇੱਧਰ ਮੁਲਥਾਨ ਤੇ ਪਹਾੜਾਂ ਵਾਲੇ ਪਾਸੇ ਬੱਦਲਬਾਈ ਬਣ ਗਈ ਹੈ। ਆ ਦੇਖੋ, ਅਸੀਂ ਵਾਪਸੀ ਤੇ ਆ ਰਹੇ ਹਾਂ ਇਸ ਰਸਤੇ ਤੋਂ, ਤਾਂ ਬੱਦਲ ਤੇ ਹਲਕੇ ਹਲਕੇ ਜਿਹੜੇ ਹੈਗੇ ਆ ਬਣਨੇ ਸ਼ੁਰੂ ਹੋ ਗਏ ਆ। ਤਕਰੀਬਨ ਕਹਿੰਦੇ ਦੁਪਹਿਰ ਤੋਂ ਬਾਅਦ ਜਿਹੜਾ ਹੈਗਾ ਇੱਥੇ ਮੌਸਮ ਇਦਾਂ ਹੀ ਹੋ ਜਾਂਦਾ। ਸੋ ਬਾਰਿਸ਼ ਵੀ ਹੁੰਦੀ ਹਲਕੀ ਹਲਕੀ।
ਪਹਾੜੀ ਇਲਾਕਿਆਂ ਦੇ ਵਿੱਚ ਮੁਸਲਮਾਨ ਧਰਮ ਨਾਲ ਸੰਬੰਧਿਤ ਲੋਕਾਂ ਨੂੰ ਬੱਕਰਵਾਲ ਕਿਹਾ ਜਾਂਦਾ, ਜਿਹੜੇ ਕਿ ਮੱਝਾਂ, ਗਾਵਾਂ ਅਤੇ ਬੱਕਰੀਆਂ ਪਾਲਦੇ ਆ, ਅਤੇ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਪਹਾੜੀ, ਉਹਨਾਂ ਨੂੰ ਗੱਦੀ ਲੋਕ ਕਿਹਾ ਜਾਂਦਾ। ਸੋ ਆਹ ਰਸਤੇ ਦੇ ਵਿੱਚ ਥਾਂ ਥਾਂ 'ਤੇ ਉਹਨਾਂ ਨੇ ਆਪਦੇ ਟਿਕਾਣੇ ਬਣਾਏ ਹੋਏ ਆ, ਖੁੱਲ੍ਹੀਆਂ ਜਿਹੀਆਂ ਥਾਵਾਂ 'ਤੇ, ਜਿੱਥੇ ਉਹ ਆਰਾਮ ਕਰਦੇ ਆ ਅਤੇ ਆਪਣੀਆਂ ਮਾਲ ਨੂੰ ਰੋਕਦੇ ਆ। ਲਓ ਜੀ, ਆਹ ਟਰੈਲ ਆ ਸਾਡਾ, ਜਿਹੜਾ
ਟਰੈਲ ਕਿ ਟਰੈਕ?
ਟਰੇਲ ਕਹਿੰਦੇ ਹੁੰਦੇ ਰਸਤਾ, ਟਰੈਕ ਤਾਂ ਸਾਰਾ ਹੁੰਦਾ, ਟਰੇਲ ਰਾਹ ਹੁੰਦਾ ਉਹ। ਤੇ ਜਿਹੜਾ ਹੁਣ ਪੋਲਿੰਗ 'ਚ ਦਾਖਲ ਹੋਊਗਾ। ਸੋਹਣਾ ਬਹੁਤ ਹੈ ਇਹ, ਸ਼ਾਨਦਾਰ ਵੀ ਹੈ ਤੇ ਨਾਲ ਨਾਲ ਨਾਲੇ ਵੀ ਵਹਿੰਦੇ ਆ। ਆਹ ਸਾਹਮਣੇ ਪੋਲਿੰਗ ਪਿੰਡ ਆ ਗਿਆ ਜੀ। ਇੱਧਰਲੇ ਪਾਸੇ ਜੇ ਆਪਾਂ ਗੱਲ ਕਰੀਏ, ਆਓ ਪਰੇ ਇੱਕ ਮਿੰਟ ਤੁਹਾਨੂੰ ਦਿਖਾਈਏ। ਉਹ ਪਿੱਛੇ ਉਹ ਭੁਜਲਿੰਗ ਪਿੰਡ ਹੈ, ਇਹਦਾ ਨਾਮ ਹੈਗਾ ਭੁਜਲਿੰਗ ਐਸ ਪਿੰਡ ਦਾ। ਜਾਂਦਾ ਇਹਨੂੰ ਰਾਹ ਉੱਧਰ ਦੀ ਹੈ ਪਰਲੇ ਪਾਸੇ ਦੀ, ਜਿੱਥੋਂ ਆਪਾਂ ਬਰੋਡ ਤੋਂ ਆਏ ਸੀ ਇੱਧਰ ਨੂੰ। ਤੇ ਆਹ ਟਰੈਕ ਹੁਣ ਆਪਾਂ ਛੋਟਾ ਜਿਹਾ ਅੱਧੇ ਘੰਟੇ ਤੋਂ ਲੈ ਕੇ ਘੰਟੇ ਤੱਕ ਦਾ ਟਰੈਕ ਹੈ ਇਹ, ਇਹ ਕੀਤਾ ਹੈਗਾ। ਮੈਡਮ ਐਂ ਤਾਂ ਦੱਸ ਦਿਓ ਹੁਣ ਕਿਰਪਾਲ ਵੀ ਉੱਥੇ ਡਰਿਆ ਕੌਣ ਸੀ ਸੱਪ ਕਰਕੇ? ਮੈਂ ਕਹਿੰਦਾ ਡਰਿਆ ਸੀ ਕਿ ਤੁਸੀਂ?
ਦੋਨੇ ਡਰੇ।
ਦੋ ਇਹ ਤਾਂ ਗਲਤ ਗੱਲ ਆ, ਹੁਣ ਜ਼ਿਆਦਾ ਕੌਣ ਡਰਿਆ ਸੀ?
ਡਰਾਇਆ ਤਾਂ ਉਹਨਾਂ ਨੇ ਦੋਨਾਂ ਨੂੰ ਸੀ, ਮੈਂ ਜ਼ਿਆਦਾ ਡਰ ਗਈ।
ਹਾਂ ਚੱਲ, ਡਰਿਆ ਤਾਂ ਬਸ ਮੈਂ ਵੀ ਸੀਗਾ, ਪਰ ਮੈਂ ਜ਼ਿਆਦਾ ਡਰੇ ਨੂੰ ਕਹਿ ਵੀ ਡਰ ਡਰ ਗਿਆ। ਆਹ ਪੋਲਿੰਗ ਪਿੰਡ ਦੇ ਘਰ ਹੈ, ਜਿਵੇਂ ਆਮ ਤੌਰ 'ਤੇ ਇਹਨਾਂ ਦੇ ਥੱਲੇ ਪਸ਼ੂ ਹੁੰਦੇ ਆ ਤੇ ਉੱਪਰ ਇਹ ਆਪ ਰਹਿੰਦੇ ਹੁੰਦੇ ਆ। ਇਹ ਸਾਰੇ ਘਰ ਇਸ ਤਰ੍ਹਾਂ ਹੀ ਬਣੇ ਹੋਏ ਆ, ਲੱਕੜ ਦੇ ਤੇ ਅੱਧੇ ਪੱਕੇ ਤੇ ਅੱਧੇ ਲੱਕੜ ਦੇ। ਵਿੱਚ ਵਿੱਚ ਇਹ ਪੱਥਰ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਹੈਗੀਆਂ ਟੁਕੜੀਆਂ, ਉਹਨਾਂ ਨੂੰ ਜੋੜ ਕੇ ਵਿੱਚ ਲੱਕੜ ਪਾ ਕੇ ਤੇ ਬਣਾਉਂਦੇ ਆ। ਤੇ ਆਹ ਜਿਹੜੀ ਹੈਗੀ ਆ, ਇਹ ਉੱਪਰੋਂ ਵੱਢ ਕੇ ਲਿਆਉਂਦੇ ਆ, ਇਹ ਬਾਲਣ ਨੂੰ ਇਕੱਠਾ ਕਰਕੇ ਰੱਖਦੇ ਆ, ਕਿਉਂਕਿ ਸਿਆਲ ਜਿਹੜਾ ਹੈਗਾ ਇੱਥੇ ਕਾਫੀ ਜਿਹੜਾ ਹੈਗਾ। ਹਾਂਜੀ, ਮਨਾਲੀ, ਹਾਂ ਮਨਾਲੀ ਵੀ ਇਸੇ ਮਨਾਲੀ, ਹਾਂ ਪੁਰਾਣਾ ਪਿੰਡ ਵੀ ਮਨਾਲੀ ਦਾ ਇਸੇ ਤਰ੍ਹਾਂ ਦਾ ਹੀ ਆ ਤਕਰੀਬਨ। ਮਤਲਬ ਜਦੋਂ ਆਪਾਂ ਮਨਾਲੀ ਵਾਲੇ ਪਾਸੇ, ਕੁੱਲੂ ਵਾਲੇ ਪਾਸੇ, ਕਾਂਗੜੇ ਵਾਲੇ ਪਾਸੇ ਆ ਜਾਂਦੇ ਆ, ਤਾਂ ਤੁਹਾਨੂੰ ਇਹੋ ਜਿਹੀ ਦਿੱਖ ਦਿਖਣ ਲੱਗ ਜਾਂਦੀ। ਚਿਤਕੁਲ, ਸਾਂਗਲਾ, ਉਹ ਸਾਰੀ ਜਿਹੜੀ ਹੈਗੀ ਵੈਲੀ, ਉਹ ਸਾਰਾ ਜਿਹੜਾ ਹੈਗਾ ਤਕਰੀਬਨ ਜਿਹੜਾ ਆਰਕੀਟੈਕਟ ਆ, ਘਰਾਂ ਨੂੰ ਬਣਤਰ ਹੈ, ਉਹ ਇਦਾਂ ਦੀ ਹੋਊਗੀ। ਉੱਪਰ ਇਹਨਾਂ ਦੇ ਰਹਿਣ ਬਸੇਰਾ ਹੁੰਦਾ ਤੇ ਥੱਲੇ ਪਾਸੇ ਇਹ ਜਿਹੜੇ ਹੈਗੇ ਆ ਪਸ਼ੂ ਤੇ ਬਾਲਣ ਰੱਖਦੇ ਆ। ਵਿੱਚੋਂ ਵਿੱਚੋਂ ਜਿਹੜੇ ਸਰਦੇ ਪੁੱਜਦੇ ਘਰ ਹੈ, ਉਹ ਆਪਦਾ ਭਾਈ ਚੰਗਾ ਪਾ ਲੈਂਦੇ ਆ, ਕੋਠੇ ਚੰਗੇ ਛੱਤ ਲੈਂਦੇ ਆ। ਆਹ ਜਿਵੇਂ ਖੜੇ ਹੁਣ ਪਸ਼ੂ ਇਹਨਾਂ ਦੇ, ਤੇ ਕਈ ਲੱਕੜ ਚੰਗੀ ਲਾ ਕੇ ਤੇ ਥੱਲੇ ਪੱਕਾ ਕਰ ਲੈਂਦੇ ਆ, ਜਿਵੇਂ ਆ ਕਈ ਦਫ਼ਤਰ ਬਣਾ ਦਿੰਦੇ ਆ ਜਾਂ ਕਈਆਂ ਦੇ ਘਰ ਵੀ ਇਦਾਂ ਦੇ ਬਣੇ ਹੋਏ ਆ। ਆਹ ਥੱਲੋਂ ਪੱਕਾ ਹੈ ਪਰ ਵਿੱਚ ਇਹ ਗਾਰੇ ਦਾ ਹੀ ਹੈ ਸਾਰਾ ਜਿਹੜਾ ਹੈਗਾ ਇਹ।
ਪੋਲਿੰਗ ਪਿੰਡ ਆ ਬਾਈ, ਬਹੁਤ ਸੋਹਣਾ ਪਿੰਡ ਹੈ। ਕਲਪਾ ਤੋਂ ਬਾਅਦ ਦੂਸਰਾ ਪਿੰਡ ਹੈ ਜਿਹੜਾ ਮੈਂ ਇਹ ਦੇਖਿਆ ਜਿਹੜਾ ਖੂਬਸੂਰਤ ਹੈ। ਹਾਂਜੀ ਹਾਂ, ਘਰ ਬਹੁਤ ਸੋਹਣੇ ਆ। ਇਹ ਸਰਦੇ ਬੁੱਝਦੇ ਘਰ ਆ ਜਿਹੜੇ ਥੱਲੋਂ ਪੱਕਾ ਕਰ ਲੈਂਦੇ ਆ। ਲਓ ਜੀ, ਹੱਟੀ ਆ ਗਈ ਹੁਣ। ਖਾਣਾ ਕੁਛ? ਟੌਫੀ ਲੈ ਲਓ, ਕੈਂਡੀਜ਼, ਟੌਫੀ ਲੈ ਲਓ। ਲਓ ਜੀ, ਇੱਕ ਛੋਟੀ ਜਿਹੀ ਕੈਂਡੀਜ਼ ਲੈਣੀ ਹੈ ਜੀ, ਟੌਫੀ ਆ ਲੈਣੀ ਆ, ਗੋਲੇ ਲੈ ਲਓ। ਲਓ ਜੀ, ਹੈਲੋ। ਪੋਲਿੰਗ ਤੇ ਬਰੋਟ ਦੇ ਵਿਚਾਲੇ ਇੱਕ ਪਿੰਡ ਆਉਂਦਾ ਲੋਹਾਰਡੀ। ਲੋਹਾਰਡੀ ਪਿੰਡ ਕਾਫੀ ਵੱਡਾ ਹੈ, ਜਿਵੇਂ ਬਰੋਟ ਦੇ ਪਿੰਡ ਹੈ ਜਾਂ ਬਰੋਟ ਪਿੰਡ ਕਹਿ ਦਈਏ ਵੱਡਾ। ਇੱਥੇ ਤੁਹਾਨੂੰ ਰਹਿਣ ਨੂੰ ਹੋਮ ਸਟੇਅ ਮਿਲ ਜਾਂਦਾ, ਕਾਫੀ ਦੁਕਾਨਾਂ ਵੀ ਹੈ। ਜੇ ਕਿਸੇ ਨੇ ਟਰੈਕਿੰਗ ਵਗੈਰਾ ਜਾਂ ਬੜਾ ਭੰਗਾਲ ਦਾ ਟਰੈਕ ਕਰਨਾ, ਉਹ ਇੱਥੇ ਆ ਕੇ ਰਹਿੰਦੇ ਆ। ਸਾਨੂੰ ਇਸ ਜਗ੍ਹਾ ਦੀ ਦੱਸ ਪਾਈ ਸੀ ਹਰਜਿੰਦਰ ਸਿੰਘ ਅਨੂਪਗੜ੍ਹ ਬਾਈ ਨੇ। ਸੋ ਉਹ ਇੱਧਰ ਕਾਫੀ ਥਾਵਾਂ 'ਤੇ ਆ ਕੇ ਘੁੰਮਦਾ ਰਿਹਾ, ਹੁਣ ਵੀ ਘੁੰਮਦਾ। ਪਿਛਲੀ ਵਾਰ ਜਦੋਂ ਆਏ ਸੀ ਉਦੋਂ ਇਹ ਪੁਨਿੰਗ ਅਤੇ ਲੋਹਾਰਡੀ ਰਹਿ ਗਏ ਸੀ, ਕਿਉਂਕਿ ਸਾਨੂੰ ਸਾਡੇ ਕੋਲ ਗੱਡੀ ਵੱਡੀ ਸੀਗੀ, ਸਾਨੂੰ ਐਂ ਲੱਗਦਾ ਸੀ ਵੀ ਸੜਕ ਛੋਟੀ ਆ, ਹੋ ਸਕਦਾ ਗੱਡੀ ਨਾ ਜਾਵੇ। ਪਰ ਹੁਣ ਇੱਥੇ ਆ ਕੇ ਪਤਾ ਲੱਗਦਾ ਭਾਈ ਵੀ ਮੋਟਰਸਾਈਕਲ ਅਤੇ ਫੋਰ ਵੀਲਰ ਆਰਾਮ ਨਾਲ ਇੱਥੇ ਆ ਸਕਦੇ ਆ। ਰਾਹ ਇਹਦਾ ਵੀ ਬਹੁਤ ਸੋਹਣਾ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਗੱਲ ਕਰਦੇ ਹਾਂ ਘਟਾਸਨੀ ਤੋਂ ਬਰੋਟ ਵੱਲ ਦਾ, ਇਹ ਸਾਰੇ ਪਿੰਡਾਂ ਦਾ ਰਾਹ ਇੱਦਾਂ ਦਾ ਹੀ ਆ। ਆਹ ਦੇਖੋ, ਨਾਲ ਨਾਲ ਸੱਜੇ ਪਾਸੇ ਜਿਹੜਾ ਹੈਗਾ ਲਾਮਾ ਡੱਗ ਨਾਲਾ ਵਹਿੰਦਾ ਅਤੇ ਇੱਕ ਥਾਂ 'ਤੇ ਜਿਹੜੀ ਆ ਕੇ ਸੜਕ ਆ ਉਹਨਾਂ ਨੇ ਕੰਕਰੀਟ ਦੀ ਬਣਾਤੀ ਹੈ। ਪਿੱਛੇ ਤਾਂ ਲੁੱਕ ਵਾਲੀ ਸੜਕ ਸੀ ਅਤੇ ਆਹ ਇਹਨਾਂ ਨੇ ਕੰਕਰੀਟ ਬਜਰੀ ਦੀ ਪੱਕੀ ਸੜਕ ਬਣਾਈ ਹੋਈ ਹੈ। ਐਡੀ ਕੁ ਸੜਕ ਆ ਬਸ, ਵੀ ਜੇ ਦੋ ਵਹੀਕਲ ਆਉਂਦੇ ਆ ਤਾਂ ਉਹ ਥੋੜ੍ਹਾ ਜਿਹਾ ਮਤਲਬ ਧਿਆਨ ਦੇ ਨਾਲ ਲੰਘਦੇ ਆ, ਪਰ ਮੋਟਰਸਾਈਕਲ ਨੂੰ ਜਿਹੜਾ ਹੈਗਾ ਉਹਨੂੰ ਕੋਈ ਪਰਵਾਹ ਨਹੀਂ, ਜਗ੍ਹਾ ਉਹਦੇ ਵਾਸਤੇ ਬਹੁਤ ਖੁੱਲ੍ਹੀ ਆ। ਸੋ ਇਹੀ ਸੌਖ ਹੁੰਦੀ ਹੈ ਵੀ ਜਦੋਂ ਤੁਸੀਂ ਛੋਟੇ ਸਾਧਨ 'ਤੇ ਚੱਲਦੇ ਹੋ ਤਾਂ ਤੁਸੀਂ ਉਹਨਾਂ ਰਸਤਿਆਂ 'ਚ ਜਾ ਸਕਦੇ ਹੋ ਜਿੱਥੇ ਤੰਗੀ ਹੋਵੇ ਜਗ੍ਹਾ ਦੀ। ਸੋ ਸਾਈਕਲ ਇੱਦੋਂ ਵੀ ਮਜ਼ਾ ਦਿੰਦਾ ਇਹਨਾਂ ਥਾਵਾਂ 'ਤੇ। ਸਾਹਮਣੇ ਮੇਰੇ ਹੈਗਾ ਬਰੋਟ ਤੋਂ ਮੰਡੀ ਵਾਲੀ ਸੜਕ ਤੇ ਇੱਧਰ ਹੈਗਾ ਮੁਲਤਾਨ ਮੁਲਥਾਨ ਲੋਹਾ। ਇੱਧਰੋਂ ਅਸੀਂ ਆਏ ਹਾਂ ਲੋਹਾਰਡੀ ਤੋਂ, ਇਹ ਤਕੋਨੀ ਬਣਦੀ ਹੈ ਤੇ ਇੱਥੇ ਇੱਕ ਹਾਈਡਲ ਪ੍ਰੋਜੈਕਟ ਹੈ। ਇੱਥੋਂ ਹੀ ਤੁਸੀਂ ਗਾਂਹ ਇੱਧਰ ਪਿੱਛੇ ਨੂੰ ਜਿੱਥੋਂ ਅਸੀਂ ਆਏ ਹਾਂ ਜਾ ਸਕਦੇ ਹੋ ਪੋਲਿੰਗ ਪਿੰਡ ਨੂੰ। ਹੁਣ ਅਸੀਂ ਜਾਵਾਂਗੇ ਇੱਧਰਲੇ ਪਾਸੇ, ਆਪਾਂ ਚੱਲਦੇ ਹਾਂ ਮੁਲਥਾਨ ਨੂੰ, ਠੀਕ ਹੈ, ਤੇ ਜਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਵਾਪਸੀ ਆਪਾਂ ਕਰਾਂਗੇ ਬਰੋਡ ਵੱਲ ਨੂੰ। ਇਹ ਹੈ ਜੀ ਛੋਟਾ ਜਿਹਾ ਬਾਜ਼ਾਰ ਬਰੋਟ ਦਾ ਤੇ ਉਹ ਸਾਹਮਣੇ ਇਹਨਾਂ ਨੇ ਬਣਾਇਆ ਹੋਇਆ ਹਾਈਡਲ ਪ੍ਰੋਜੈਕਟ, ਗੇਟ ਬਣਾਏ ਹੋਏ ਆ, ਪਾਣੀ ਰੋਕ ਲੈਂਦੇ ਆ। ਤੇ ਇੱਧਰੋਂ ਅਸੀਂ ਆਏ ਹਾਂ ਉੱਪਰੋਂ, ਜਿਹੜੀ ਉਹ ਸੜਕ ਆ ਮੇਨ, ਇੱਧਰ ਨੂੰ ਜਾਵਾਂਗੇ ਆਪਾਂ। ਇੱਕ ਰਸਤਾ ਚਲਿਆ ਜਾਂਦਾ ਲੇਕ ਵੱਲ ਨੂੰ, ਇੱਧਰ ਚਲਿਆ ਜਾਂਦਾ ਜ਼ੀਰੋ ਪੁਆਇੰਟ ਵੱਲ ਨੂੰ। ਜ਼ੀਰੋ ਪੁਆਇੰਟ 'ਤੇ ਜਾ ਕੇ ਦੇਖਦੇ ਹਾਂ ਜਿਹੜਾ ਟਰੈਕ ਹੈ ਵਿੰਚ ਕੈਂਪ ਵਾਲਾ।
ਕਰਨਾ ਤਾਂ ਨਹੀਂ ਵੈਸੇ, ਦੇਖਣਾ ਹੀ ਆਪਾਂ। ਬਰੋਟ ਵੈਲੀ ਦਾ ਜ਼ੀਰੋ ਪੁਆਇੰਟ ਤੇ ਆ ਆਪਾਂ ਇੱਥੇ ਖੜ ਗਏ ਆ ਕਿ ਜ਼ੀਰੋ ਪੁਆਇੰਟ ਤੇ। ਆ ਇੱਕ ਪੁਲੀ ਜੀ ਬਣੀ ਹੋਈ ਆ ਲੋਹੇ ਦੀ, ਤੇ ਕਹਿੰਦੇ ਆ ਵੀ ਇਹ ਜਿਹੜੀ ਹੈਗੀ ਆ ਆਹ ਟਰੈਕ ਹੈ, ਟਰੋਲੀ ਜਿਹੜੀ ਇਹਨਾਂ ਦੀ ਆਉਂਦੀ ਸੀਗੀ ਵਿੰਚ ਟਰੋਲੀ, ਉਹਨੂੰ ਉੱਪਰੋਂ ਲਿਆਉਂਦੇ ਸੀਗੇ। ਗਾਂਹ ਵਿੰਚ ਕੈਂਪ ਹੈ ਤੇ ਗਾਂਹ ਜੋਗਿੰਦਰ ਨਗਰ ਹੈ। ਇਹ ਜੋਗਿੰਦਰ ਨਗਰ ਨਾਲ ਜਾ ਕੇ ਜੁੜਦੀ ਹੈ। ਆਪਾਂ ਕਹਿ ਦਈਏ ਵੀ ਜੋਗਿੰਦਰ ਨਗਰ ਤੱਕ ਰੇਲ ਆਉਂਦੀ ਆ ਅਖੀਰਲੀ ਨੀਰੋ ਗੈਸ ਦੀ, ਜਿਹੜੀ ਆ ਨੀਰੋ ਗੇਜ ਇੱਥੇ ਹੈਗਾ, ਤੇ ਉੱਥੋਂ ਇੱਥੋਂ ਤੱਕ ਇੱਕ ਟਰੋਲੀ ਦੇ ਰਾਹੀਂ ਸਮਾਨ ਲਿਆਂਦਾ ਜਾਂਦਾ ਸੀਗਾ। ਉਹ ਜਿਹੜਾ ਸਾਰਾ ਪ੍ਰੋਜੈਕਟ ਹੈ, ਆਪਾਂ ਗੱਲ ਕਰਦੇ ਹਾਂ ਜਦੋਂ ਆਪਣੇ ਬਰੋਟ ਵੈਲੀ ਵਾਲਾ, ਉਹ ਸਾਰਾ ਇਹਦੇ ਰਾਹੀਂ ਚੱਲਿਆ ਸੀਗਾ। ਸੋ ਇਹ ਟਰੈਕ ਆ ਹੁਣ ਇੱਕ ਐਸ ਜ਼ੀਰੋ ਪੁਆਇੰਟ ਤੋਂ ਲੈ ਕੇ ਵਿੰਚ ਕੈਂਪ, ਵਿੰਚ ਕੈਂਪ ਤੋਂ ਲੈ ਕੇ ਜੋਗਿੰਦਰ ਨਗਰ ਉੱਤਰ ਜਾਂਦਾ ਇਹ ਟਰੈਕ। ਸੋਹਣਾ ਟਰੈਕ ਆ ਕਹਿੰਦੇ ਕਰਨ ਨੂੰ ਇਹ। ਤੇ ਅਸੀਂ ਵੇਖਣ ਆਏ ਸੀਗੇ ਵੀ ਕਿੱਥੇ ਜੇ ਉਹ ਕਿਵੇਂ ਜਿਹਾ ਸਿਸਟਮ ਆਹ ਹੈਗਾ ਸਿਸਟਮ ਜੀ। ਬਰੋਟ ਵੈਲੀ ਦੇ ਵਿੱਚ ਸਮਾਂ ਹੋ ਗਿਆ ਸਵਾ ਚਾਰ ਦਾ। ਅਸੀਂ ਸੋਚਿਆ ਸੀਗਾ ਬਾਹਰ ਜਾਣਾ ਹੈ, ਤੇ ਇੱਧਰ ਪੈਣ ਲੱਗੇ ਗੜੇ ਓਲੇ, ਇਹਨੂੰ ਕਹਿੰਦੇ ਓਲੇ। ਮੌਸਮ ਪੂਰਾ ਹੀ ਜੇ ਦਰਿਆਵੀ ਗੱਲ ਕਰੀਏ ਤਾਂ ਖਰਾਬ ਹੋਇਆ ਪਿਆ, ਤੇ ਜੇ ਆਪਾਂ ਗੱਲ ਕਰੀਏ ਕੁਦਰਤ ਦੀ ਤਾਂ ਭਾਈ ਕੁਦਰਤ ਨੇ ਜ਼ਿਆਦਾ ਦਿਖਾਉਣਾ ਹੀ ਰੰਗ। ਉਹ ਵਾਹ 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 ਵਾਹ। ਲਓ ਜੀ ਗੜਿਆਂ ਦਾ ਭਰਮਾਰ, ਕੋਈ ਨਹੀਂ ਅੰਦਰ ਨੂੰ ਕੀ ਹੁੰਦਾ ਆਪਾਂ ਨੂੰ। ਲਓ ਜੀ ਤਾੜ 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 ਗੜੇ ਹੋਏ ਪੂਰੇ ਗੜੇ, ਇਹ ਬਰਫ਼ ਨਹੀਂ ਗੜੇ ਆ ਰਹੇ ਆ। ਕਿਉਂ ਚੈੱਕ ਕਰ, ਆ ਵੀ ਉੱਠ ਖੜਾ ਵਿਚਾਰਾ।
ਗੁੱਡ ਮਾਰਨਿੰਗ ਜੀ, ਅੱਜ ਹੈ ਸਾਡਾ ਤੀਜਾ ਦਿਨ ਅਤੇ ਉਹਦੀ ਸਵੇਰ ਬ੍ਰੇਕਫਾਸਟ ਦੇ ਨਾਲ ਅਸੀਂ ਆਨੰਦ ਮਾਣ ਰਹੇ ਹਾਂ ਕਣਕਾਂ ਦੇ ਖੇਤਾਂ ਦਾ, ਅਤੇ ਨਾਲ ਉਹ ਪਰੇ ਵਹਿੰਦੀ ਆ ਓਹਲ ਨਦੀ। ਅਤੇ ਸਾਡਾ ਅੱਜ ਦਾ ਪ੍ਰੋਗਰਾਮ ਸੀ ਲਪਾਸ ਝਰਨੇ 'ਤੇ ਜਾਣ ਦਾ। ਲਪਾਸ ਝਰਨੇ ਦਾ ਰਾਹ ਜਿਹੜਾ ਹੈਗਾ ਤਿੰਨ ਕਿਲੋਮੀਟਰ ਦਾ, ਦੋ ਤਿੰਨ ਕਿਲੋਮੀਟਰ ਦਾ, ਉਹ ਕੱਚਾ ਹੈ ਅਤੇ ਰਾਤ ਮੀਂਹ ਪੈਣ ਕਰਕੇ ਉਹ ਪੂਰਾ ਹੀ ਖਰਾਬ ਹੋ ਗਿਆ। ਮਤਲਬ ਉੱਬੜ ਖਾਬੜ ਵੱਡੇ ਵੱਡੇ ਪੱਥਰ, ਜਾਣੀ ਕਿ ਲੰਘਣ ਨੂੰ ਜਗ੍ਹਾ ਹੀ ਹੈ ਨਹੀਂ। ਸੋ ਮੈਂ ਸਟੰਟ ਕਰਨ ਲੱਗ ਗਿਆ ਇੱਥੇ। ਗੁਰਪਾਲ ਨੂੰ ਆਖਿਆ ਤੁਸੀਂ ਵੀਡੀਓ ਬਣਾਓ, ਮੈਂ ਮੋਟਰਸਾਈਕਲ ਵਾਪਸ ਲੈ ਕੇ ਆਉਣਾ ਥੱਲੇ। ਅਤੇ ਇੱਥੇ ਕੋਚ ਸਾਹਿਬ ਨੇ ਇੱਕ ਵੱਡੇ ਪੱਥਰ 'ਤੇ ਚੜ੍ਹਾ ਕੇ ਬਹੁਤ ਵੱਡੀ ਗਲਤੀ ਕੀਤੀ ਅਤੇ ਉਸ ਤੋਂ ਬਾਅਦ ਲੱਤ ਲੱਗੀ ਨਹੀਂ ਇੱਧਰਲੇ ਪਾਸੇ।
ਅਤੇ ਅਸੀਂ ਕਰਕੇ ਡਿੱਗੇ ਜੀ ਧੜੰਮ। ਚਲੋ ਜੀ, ਬਰੋਟ ਦਾ ਅਟਰੈਕਸ਼ਨ ਪੁਆਇੰਟ ਆਹ ਇੱਕ ਫੁਹਾਰਾ ਜਿਹੜਾ ਇਹਨਾਂ ਦੇ ਪ੍ਰੋਜੈਕਟ ਦੇ ਕੋਲ ਲੱਗਿਆ ਹੋਇਆ, ਜਿਹਦੇ 'ਚ ਪਾਣੀ ਲਗਾਤਾਰ ਆਪੇ ਪ੍ਰੈਸ਼ਰ ਨਾਲ ਬਾਹਰ ਆਉਂਦਾ। ਇੱਥੇ ਲੋਕ ਪਿਕਨਿਕ ਮਨਾਉਣ ਕਾਫੀ ਆਉਂਦੇ ਆ। ਆਸੇ ਪਾਸੇ ਸਾਡੇ ਸੈਲਾਨੀ ਆ ਜਿਹੜੇ ਉਹ ਕਾਫੀ ਦਿਖਾਈ ਦੇ ਰਹੇ ਸੀਗੇ। ਸੋ ਇੱਥੇ ਅਸੀਂ ਇੰਤਜ਼ਾਰ ਕਰ ਰਹੇ ਹਾਂ that professor girl Sarabjit Kaur Virk, ਜਿਹੜੇ ਕਿ ਮੇਰੇ ਕੇਦਾਰ ਕੰਠਾ ਟਰੈਕ ਦੇ ਸਾਥੀ ਰਹੇ ਆ।
ਦੂਰੋਂ ਦੂਰੋਂ ਦਰਸ਼ਕ ਪਹੁੰਚ ਰਹੇ ਆ, ਪਰਯਟਕ ਪਹੁੰਚ ਰਹੇ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ? ਠੀਕ ਹੋ? ਪਹੁੰਚ ਹੀ ਗਏ ਤੁਸੀਂ ਫਿਰ, ਹੈਂ? ਬਰੋਟ ਦੇ ਰਾਹ ਵਿੱਚ ਆ ਇੱਕ ਪਿੰਡ ਆਉਂਦਾ ਟਿੱਕਣ, ਠੀਕ ਹੈ, ਤੇ ਇਹਦੀ ਖੂਬਸੂਰਤੀ ਦੇਖੋ ਤੁਸੀਂ, ਵਾਕਈ ਜਿਵੇਂ ਐ ਨਾ ਪਰੀਆਂ ਵਾਲੇ ਘਰ ਜਿਹੇ ਲੱਗਦੇ ਹੁੰਦੇ ਆ, ਪਹਾੜ ਦੇ ਵਿੱਚ ਖੁੰਘ ਕੇ ਰੱਖੇ ਹੁੰਦੇ ਆ। ਇੱਧਰੋਂ ਆ ਪੁਲ ਹੈ ਤੇ ਆਹ ਜਿਹੜੀ ਨਦੀ ਆ ਉਹ ਬਰੋਟ ਤੋਂ ਹਾਈਡਰੋ ਪ੍ਰੋਜੈਕਟ ਤੋਂ ਉਹ ਨੂੰ ਆਉਂਦੀ ਹੈ। ਇੱਥੋਂ ਗਾਂਹ ਟੱਪ ਕੇ ਪਿੰਡ ਲੰਘ ਕੇ ਟਿੱਕਣ ਤੋਂ ਬਰੋਟ ਤੇ ਬਰੋਟ ਤੋਂ ਅੱਗੇ ਮੁਲਥਾਨ, ਮੁਲਥਾਨ ਤੋਂ ਗਾਂਹ ਇਹ ਬੀਰ ਨੂੰ ਵੀ ਚਲਿਆ ਜਾਂਦਾ ਰਾਹ ਰਾਜਗੁੰਡਾ ਹੋ ਕੇ।
ਪਹਿਲੋਂ ਪਹਿਲ ਜਦੋਂ ਘੁੰਮਣਾ ਸ਼ੁਰੂ ਕੀਤਾ ਸੀ ਤਾਂ palampur ਅਤੇ ਅੰਧਰੇਟਾ ਮੇਰੀਆਂ ਮਨਪਸੰਦ ਥਾਵਾਂ ਰਹੀਆਂ। ਸੋ ਅੰਧਰੇਟਾ ਦੇ ਵਿੱਚ ਮੈਂ ਦੋ ਤਿੰਨ ਵਾਰ ਆ ਚੁੱਕਿਆ ਅਤੇ ਉੱਥੇ ਅੰਧਰੇਟਾ ਸ਼ੋਭਾ ਸਿੰਘ ਆਰਟ ਗੈਲਰੀ ਅਤੇ ਨੋਰਾ ਰਿਚਰਡ ਦਾ ਘਰ ਉਹ ਮੈਂ ਵੇਖੇ ਹੋਏ ਸੀ। ਪਰ ਹੁਣ ਇੱਕ ਲੋਕੇਸ਼ਨ ਆ ਰਹੀ ਸੀ ਅੰਧਰੇਟਾ ਪੋਇਟਰੀ ਦੀ, ਮਤਲਬ ਮਿੱਟੀ ਦੇ ਜਿਹੜੇ ਹੈਗੇ ਆ ਬਰਤਨਾਂ ਦੀ। ਸੋ ਉਹ ਦੇਖਣ ਦਾ ਮਨ ਸੀ। ਇਹ ਹੈ ਜੀ ਅੰਧਰੇਟਾ ਪੋਟਰੀ, ਇਹ ਨੋਰਾ ਰਿਚਰਡ ਦੇ ਘਰ ਤੋਂ ਅੱਗੇ ਜਿਹੜਾ ਰਾਹ ਜਾਂਦਾ ਉੱਥੇ ਬਣੀ ਹੋਈ ਹੈ। ਸੋ ਇੱਥੇ ਇਹ ਵਰਕਸ਼ਾਪ ਵੀ ਲਾਉਂਦੇ ਆ, ਤੁਹਾਨੂੰ ਸਿਖਾਉਂਦੇ ਵੀ, ਤਿੰਨ ਮਹੀਨੇ ਦਾ ਕੋਰਸ ਵੀ ਦਿੰਦੇ ਆ ਅਤੇ ਇੱਥੇ ਇਹਨਾਂ ਦੇ ਇਹ ਬਰਤਨ ਬਣਾ ਕੇ ਵੇਚਦੇ ਵੀ ਆ। ਸੋ ਸੋਹਣੀ ਅਤੇ ਸ਼ਾਂਤ ਜਗ੍ਹਾ, ਵਿਜ਼ਿਟ ਕੀਤੀ ਜਾ ਸਕਦੀ ਹੈ। ਸੋ ਇਹਦੇ ਜੇ ਆਪਾਂ ਸੰਸਥਾ ਸੰਸਥਾਪਕ ਬਾਰੇ ਗੱਲ ਕਰੀਏ ਤਾਂ ਉਹ ਸੀਗੇ ਸਰਦਾਰ ਗੁਰਚਰਨ ਸਿੰਘ, ਜਿਨ੍ਹਾਂ ਨੇ ਸੋਭਾ ਸਿੰਘ ਦੇ ਟਾਈਮ ਹੀ ਇਹ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਆ ਸੁਪੁੱਤਰ ਜਿਹੜੇ ਇਸ ਨੂੰ ਸੰਭਾਲ ਰਹੇ ਨੇ। ਅਤੇ ਉਵੇਂ ਹੀ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਘੁਮਿਆਰ ਦੇ ਚੱਕ ਜਿਹੜੇ ਹੁੰਦੇ ਸੀ ਉਹਨੂੰ ਆਧੁਨਿਕ ਤਰੀਕੇ ਨਾਲ ਆਹ ਲੋਹੇ ਦੀਆਂ ਪਲੇਟਾਂ ਨਾਲ ਬਣਾਏ ਹੋਏ ਆ। ਸੋ ਸੋਹਣੀ ਜਗ੍ਹਾ ਦੇਖਣ ਨੂੰ, ਜਿਹੜੇ ਕਲਾ ਨੂੰ ਪਿਆਰ ਕਰਦੇ ਆ ਉਹ ਲੋਕ ਇਸ ਨੂੰ ਦੇਖ ਸਕਦੇ ਆ। ਆਹ ਸਾਰੀਆਂ ਸਟੂਲ ਜਿਹੜੇ ਲਾਏ ਹੋਏ ਆ ਸਟੂਡੈਂਟਸ ਦੇ ਲਾਏ ਹੋਏ ਆ। ਇਹ ਤਿੰਨ ਮਹੀਨੇ ਦਾ ਕੋਰਸ ਦਿੰਦੇ ਆ ਇਹਨੂੰ ਸਿਖਾਉਣ ਦਾ, ਪੋਟਰੀ ਨੂੰ ਸਿਖਾਉਣ ਦਾ। ਸੋ ਪਕਾਉਂਦੇ ਵੀ ਇੱਥੇ ਹੈ ਅਤੇ ਕੌਫੀ ਮੱਗ, ਬੀਅਰ ਮੱਗ, ਪਲੇਟਾਂ 'ਚ ਲਾਲ ਮਿੱਟੀ ਦੇ ਬਣਾਉਂਦੇ ਆ। ਅਸਲ ਇਹਦੀ ਖੂਬਸੂਰਤੀ ਇਹ ਵੀ ਲਾਲ ਮਿੱਟੀ ਨੂੰ ਪਕਾ ਕੇ ਬਣਾਉਂਦੇ ਆ ਅਤੇ ਪੋਲਿਸ਼ ਕਰਦੇ ਆ ਉਹਦੇ ਉੱਪਰ। ਇਸ ਵਕਤ ਆਪਾਂ ਖੜ੍ਹੇ ਹਾਂ palampur ਦੇ ਇੱਕ ਗਰਾਊਂਡ ਵਿੱਚ ਅਤੇ ਸਾਹਮਣੇ ਜਿਹੜਾ ਹੈਗਾ ਉਹ ਫੋਰੈਸਟ ਡਿਪਾਰਟਮੈਂਟ ਦਾ ਰੈਸਟ ਹਾਊਸ ਹੈ ਅਤੇ ਮੇਰੇ ਮਗਰਲੇ ਪਾਸੇ ਹੈਗੀਆਂ ਫੋਰੈਸਟ ਡਿਪਾਰਟਮੈਂਟ ਦੇ ਅਫਸਰਾਂ ਦੀਆਂ ਕੋਠੀਆਂ। ਜਵਾਕ ਆਪਦੇ ਕ੍ਰਿਕਟ ਦੇ ਵਿੱਚ ਮਗਨ ਹੈ, ਕਿਉਂਕਿ ਦੇਸ਼ ਦੇ ਵਿੱਚ ਜਿਹੜਾ ਕ੍ਰਿਕਟ ਦਾ ਬੁਖਾਰ ਉਹ ਚੱਲਦਾ ਹੀ ਰਹਿੰਦਾ ਆਈ ਪੀ ਐਲ ਕਰਕੇ। ਅਤੇ ਇਹ ਗਰਾਊਂਡ ਅਸਲ ਦੇ ਵਿੱਚ ਹੋਲੀ ਕਲਾ ਮੰਚ ਵੱਲੋਂ ਬਣਾਇਆ ਗਿਆ। ਹਿਮਾਚਲ ਦੀ ਜਿਹੜੀ ਹੋਲੀ ਆ ਉਹ ਕਾਫੀ ਮਸ਼ਹੂਰ ਆ, ਇਹ ਲੋਕ ਹੋਲੀ ਕਾਫੀ ਚਾਅ ਨਾਲ ਖੇਡਦੇ ਆ। ਇਸ ਤੋਂ ਅੱਗੇ ਆ ਜੇ ਗੱਲ ਕਰੀਏ ਤਾਂ palampur ਦਾ ਮੇਨ ਚੌਂਕ ਆ, ਜਿੱਧਰੋਂ ਕਾਰ ਆਈ ਆ ਉਹ ਜਾਂਦੀ ਸੜਕ ਧਰਮਸ਼ਾਲਾ ਨੂੰ, ਅਤੇ ਪੰਡਿਤ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ ਅਤੇ ਸੁਭਾਸ਼ ਚੰਦਰ ਬੋਸ ਦੇ ਬੁੱਤ ਲੱਗੇ ਹੋਏ ਆ। ਅਤੇ palampur ਪੁਰਾਣਾ ਸ਼ਹਿਰ ਹੋਣ ਕਰਕੇ ਥੋੜ੍ਹਾ ਜਿਹਾ ਭੀੜਾ ਹੈ, ਪਰ ਇੱਥੋਂ ਦੀ ਪੁਲਿਸ ਨੇ, ਪ੍ਰਸ਼ਾਸਨ ਨੇ ਟ੍ਰੈਫਿਕ ਦਾ ਖਾਸ ਪ੍ਰਬੰਧ ਕੀਤਾ ਹੋਇਆ, ਵਨ ਵੇ ਕੀਤੇ ਹੋਏ ਆ ਰਸਤੇ। ਅਤੇ ਮੇਰੇ ਸੱਜੇ ਹੱਥ ਹੁਣ ਤੁਹਾਨੂੰ ਜਿਹੜੇ ਹੈਗੇ ਆ ਉਹ ਚਾਈਨੀਜ਼ ਫੂਡ ਦੀਆਂ ਦੁਕਾਨਾਂ ਅਤੇ ਤਿੱਬਤਨ ਮਾਰਕੀਟ ਦੀਆਂ ਦੁਕਾਨਾਂ ਉਹ ਮਿਲਦੀਆਂ। ਸਾਹਮਣੇ ਜਿਹੜਾ ਰਾਹ ਹੈਗਾ ਉਹ ਬਾਜ਼ਾਰ ਵੱਲ ਚਲਿਆ ਜਾਂਦਾ ਅਤੇ ਸੱ ਖੱਬੇ ਪਾਸੇ ਜਿਹੜਾ ਹੈਗਾ ਉਹ ਰਾਹ ਚਲਿਆ ਜਾਂਦਾ ਹੈਗਾ ਜੀ ਉੱਪਰ ਨੂੰ ਬੀਰ ਵਾਲੇ ਪਾਸੇ ਅਤੇ ਜੋਗਿੰਦਰ ਨਗਰ ਵਾਲੇ ਪਾਸੇ। ਅਤੇ ਅਸੀਂ ਆਹ ਬਾਜ਼ਾਰ ਘੁੰਮਣ ਆਏ ਸੀਗੇ, ਚਲੋ ਵੀ ਦੇਖਦੇ ਹਾਂ ਘੁੰਮ ਕੇ ਸ਼ਾਮ ਨੂੰ ਵੀ ਕੀ ਹੈ ਬਾਜ਼ਾਰ। ਆਹ ਨੋ ਐਂਟਰੀ ਦਾ ਬੋਰਡ ਲੱਗਿਆ ਹੋਇਆ। ਆਹ ਫਿਰਕੀਆਂ ਵਾਲਾ ਮੈਨੂੰ ਇੱਥੇ ਕਾਫੀ ਇੰਟਰਸਟਿੰਗ ਲੱਗਿਆ ਅਤੇ ਆਪਾਂ ਇੱਕ ਫਿਰਕੀ ਲੈ ਲਈ ਜੀ, ਬੱਚੇ ਬਣ ਗਏ ਆਪਾਂ ਵੀ। ਸੋ ਇਹ ਹਵਾ ਦੇ ਵਿੱਚ ਆਪਣੇ ਆਪ ਹਵਾ ਨਾਲ ਘੁੰਮਦੀ ਸੀ। ਪਤਾ ਨਹੀਂ ਕਿਉਂ ਵੀ ਜਿਹੜੀਆਂ ਮੇਲੇ ਨਾਲ ਸੰਬੰਧਿਤ ਚੀਜ਼ਾਂ ਹੈਗੀਆਂ ਉਹ ਬੰਦੇ ਨੂੰ ਹਮੇਸ਼ਾ ਹੀ ਆਕਰਸ਼ਿਤ ਕਰਦੀਆਂ। ਸੋ ਸੋਹਣਾ palampur, ਜੇ ਕਿਸੇ ਨੇ ਨੇੜੇ ਕਰਕੇ ਬਣਾਉਣਾ ਹੋਵੇ ਟੂਰ ਤਾਂ palampur ਤੱਕ ਦਾ ਵੀ ਟੂਰ ਬਣਾ ਸਕਦਾ। ਸਾਡਾ ਚਾਰ ਦਿਨਾਂ ਦਾ ਬਰੋਟ ਵੈਲੀ ਅਤੇ palampur ਦਾ ਸਫ਼ਰ ਹੁਣ ਪੰਜਾਬ ਦੇ ਹੁਸ਼ਿਆਰਪੁਰ ਵਾਲੇ ਇਲਾਕੇ ਅਤੇ ਹਿਮਾਚਲ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਆਖਰੀ ਪੜਾਅ ਦੇ ਉੱਪਰ ਹੈ। ਅਤੇ ਰੱਬ ਅੱਗੇ ਦੁਆ ਵੀ ਜਿਹੜੇ ਆ ਦੋ ਪਰਛਾਵੇਂ ਆ, ਇਹ ਇਸੇ ਤਰ੍ਹਾਂ ਹੀ ਜ਼ਿੰਦਗੀ ਦੀਆਂ ਇਹਨਾਂ ਸੜਕਾਂ ਦੇ ਉੱਪਰ ਆਪਣੇ ਸਫ਼ਰ ਨੂੰ ਮਾਣਦੇ ਰਹਿਣ ਅਤੇ ਸਫ਼ਰ ਕਰਦੇ ਰਹਿਣ। ਉਮੀਦ ਹੈ ਸਾਨੂੰ ਤੁਹਾਨੂੰ ਸਾਡਾ ਇਹ ਦੋ ਭਾਗਾਂ ਦਾ ਸਫ਼ਰ ਚੰਗਾ ਲੱਗਿਆ ਹੋਊਗਾ। ਮਿਲਦੇ ਹਾਂ ਅਗਲੇ ਸਫ਼ਰ 'ਤੇ। ਧੰਨਵਾਦ।